ਲੁਧਿਆਣੇ ਸ਼ਹਿਰ ਵਿੱਚ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਵੱਖ-ਵੱਖ ਥਾਵਾਂ ਤੇ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾ ਰਹੀ ਹੈ। ਸੋ ਸਮੁੱਚੇ ਦੇਸ਼ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਨਰੇਸ਼ ਧੀਂਗਾਨ ਵੱਲੋਂ ਇਹ ਜਿਹੜੀਆਂ ਦਿਵਸ ਦੀਆਂ, ਸੁਤੰਤਰਤਾ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਉਹਨਾਂ ਕਿਹਾ, ਸ਼ਹੀਦਾਂ ਵੱਲੋਂ ਦਿੱਤੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ। Ludhiana Live ਲਈ ਹਨੀ ਦੀ ਰਿਪੋਰਟ।
ਸਭ ਤੋਂ ਪਹਿਲਾਂ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਅਤੇ ਨਗਰ ਨਿਗਮ ਕਰਮਚਾਰੀ ਯੂਨੀਅਨ ਦਾ ਸਾਡਾ ਜਿਹੜਾ ਮੁੱਖ ਦਫ਼ਤਰ ਆ, ਇੱਥੇ ਹਰ ਸਾਲ ਆਜ਼ਾਦੀ ਦਿਹਾੜਾ ਬੜੇ ਹੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਅੱਜ ਵੀ ਉਸੇ ਲੜੀ ਦੇ ਵਿੱਚ ਅੱਜ ਤਿਰੰਗੇ ਨੂੰ ਜਿਹੜੀ ਆ ਸਲਾਮੀ ਦਿੱਤੀ ਹੈ। ਔਰ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਔਰ ਅਠੱਤਰ ਸਾਲ ਸਾਡੇ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਆ, ਔਰ ਇਹ ਆਜ਼ਾਦੀ ਸਾਨੂੰ ਬੜੀ ਹੀ ਕੁਰਬਾਨੀਆਂ ਦੇ ਕੇ, ਸ਼ਹੀਦੀਆਂ ਦੇ ਕੇ, ਉਹ ਸ਼ਹੀਦਾਂ ਨੂੰ ਵੀ ਮੈਂ ਪ੍ਰਣਾਮ ਕਰਦਾ ਵਾਂ ਔਰ ਸ਼ਰਧਾ ਦੇ ਫੁੱਲ ਭੇਟ ਕਰਦਾ ਵਾਂ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਤਾਂ ਅੱਜ ਦੇ ਦਿਨ ਤੇ ਜਿੱਥੇ ਸਾਨੂੰ ਸਵਦੇਸ਼ੀ ਬਣਨਾ ਚਾਹੀਦਾ ਵਾ, ਜਿੱਥੇ ਸਾਨੂੰ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਹੋਣਾ ਚਾਹੀਦਾ ਵਾ, ਉੱਥੇ ਬਹੁਤ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ ਵਾ ਜੋ ਸਾਨੂੰ ਆਪਣੀ ਜ਼ਿੰਮੇਵਾਰੀਆਂ ਨਿਭਾਉਣੀ ਚਾਹੀਦੀ ਆ। ਜਿਵੇਂ ਕਿ ਅੱਜ ਪੰਜਾਬ ਜਿਹੜਾ ਵਾ, ਪੰਜਾਬ ਦਾ ਪਾਣੀ ਬਹੁਤ ਥੱਲੇ ਜਾਂਦਾ ਜਾ ਰਿਹਾ ਵਾ। ਉਹਦੇ ਲਈ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਪਾਣੀ ਦੀ ਬਚਤ ਕਰੀਏ ਔਰ ਹਰ ਮਨੁੱਖ ਲਾਵੇ ਇੱਕ ਰੁੱਖ। ਰੁੱਖ ਸਾਨੂੰ ਸਾਰਿਆਂ ਨੂੰ, ਭਾਵੇਂ ਆਪਣਾ ਦਫ਼ਤਰ ਹੈ, ਭਾਵੇਂ ਆਪਣਾ ਘਰ ਹੈ, ਪਾਰਕ ਹੈ ਜਾਂ ਸੜਕਾਂ ਦੇ ਕਿਨਾਰੇ ਆ, ਸਾਨੂੰ ਰੁੱਖ ਲਾਉਣੇ ਚਾਹੀਦੇ ਆ। ਉਹਦੇ ਨਾਲ ਸਾਨੂੰ ਫੁੱਲ ਮਿਲਣਗੇ, ਫਲ ਮਿਲਣਗੇ ਔਰ ਸਾਡਾ ਵਾਤਾਵਰਨ ਜਿਹੜਾ ਵਾ ਉਹ ਬਹੁਤ ਵਧੀਆ ਬਣ ਸਕਦਾ ਵਾ। ਔਰ ਇਹਦੇ ਨਾਲ ਨਾਲ ਮੈਂ ਜਿੱਥੇ ਭਾਵਾਧਸ ਵੱਲੋਂ, ਜਿੱਥੇ ਆਪਣੇ ਵੱਲੋਂ ਸਾਰਿਆਂ ਨੂੰ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ, ਮੈਂ ਉੱਥੇ ਸਾਰਿਆਂ ਨੂੰ ਇੱਕ ਗੱਲ ਹੋਰ ਬੇਨਤੀ ਕਰਦਾ ਵਾਂ ਕਿ ਸਾਨੂੰ ਆਪਣਾ ਸ਼ਹਿਰ ਸ਼ਹਿਰ ਅਤੇ ਆਪਣਾ ਦੇਸ਼ ਉਹ ਸਾਫ਼ ਸੁਥਰਾ ਰੱਖਣਾ ਚਾਹੀਦਾ ਵਾ। ਸਾਨੂੰ ਗੰਦਗੀ ਤੋਂ ਬਚਣਾ ਚਾਹੀਦਾ ਵਾ ਔਰ ਸਾਨੂੰ ਜਿੱਥੇ ਵੀ ਅਸੀਂ ਕੋਈ ਖਾਂਦੇ ਆ, ਪੀਂਦੇ ਆ, ਉਹ ਡਸਟਬਿਨ ਦੇ ਵਿੱਚ ਜਿਹੜਾ ਵੀ ਉਹ ਕਚਰਾ ਵਾ ਉਹ ਸਿੱਟਣਾ ਚਾਹੀਦਾ ਵਾ, ਤਾਂ ਜੋ ਸਾਡਾ ਜਿਹੜਾ ਸ਼ਹਿਰ ਆ, ਸਾਡਾ ਦੇਸ਼ ਆ, ਉਹ ਸਾਫ਼ ਸੁਥਰਾ ਬਣ ਸਕੇ। ਇੰਨੀ ਬੇਨਤੀਆਂ ਕਰਦਾ ਹੋਇਆ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ। ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਨਾਲ ਹੀ ਇੱਕ ਜਿਹੜਾ ਸੰਦੇਸ਼ ਹੈ, ਕਿਉਂਕਿ ਦੇਖੋ ਸਭ ਨੂੰ ਪਤਾ ਕਿ ਧਰਾਤਲ ਤੇ ਪੰਜਾਬ ਦੇ ਕੀ ਹਾਲਾਤ ਆ। ਪੰਜਾਬ ਦੇ ਵਿੱਚ ਨਸ਼ਾ ਬਹੁਤ ਬੁਰੀ ਤਰ੍ਹਾਂ ਫੈਲ ਚੁੱਕਾ, ਜਿਹੜੀ ਇੱਥੇ ਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਗਏ। ਇਸ ਕਰਕੇ ਪੰਜਾਬ ਦੇ ਹਰ ਵਸਨੀਕ ਨੂੰ, ਜਿਹੜੇ ਲੋਕ ਆਪਣੇ ਦੇਸ਼ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਅੱਜ ਦੇ ਦਿਹਾੜੇ ਤੇ ਪ੍ਰਣ ਲੈਣਾ ਚਾਹੀਦਾ ਕਿ ਅਸੀਂ ਆਪਣੇ ਇਲਾਕੇ ਦੇ ਵਿੱਚ ਕਿਤੇ ਵੀ ਕੋਈ ਵੀ ਬੁਰਾ ਕੰਮ ਨਹੀਂ ਹੋਣ ਦੇਵਾਂਗੇ ਜਾਂ ਉਹਦੀ ਇਤਲਾਹ ਜਿਹੜੀ ਪ੍ਰਸ਼ਾਸਨ ਨੂੰ ਦੇਵਾਂਗੇ, ਤਾਂ ਕਿ ਸਮਾਜ ਦੇ ਵਿੱਚੋਂ ਨਸ਼ੇ ਨਾਮ ਦੀ ਜਿਹੜੀ ਕੁਰੀਤੀ ਹੈ ਇਹ ਵੀ ਬਹੁਤ ਜਲਦੀ ਖਤਮ ਹੋ ਸਕੇ। ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਜਿਹੜਾ ਦੇਸ਼ ਆਜ਼ਾਦੀ ਦੇ ਮੌਕੇ ਤੇ ਮੁਬਾਰਕਬਾਦ, ਬਹੁਤ-ਬਹੁਤ ਧੰਨਵਾਦ ਤੁਹਾਡਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੀ ਆਜੋ।
ਜੀ ਪਿੰਕਾ ਜੀ।
ਅੱਜ ਦੇ ਇਸ ਪਾਵਨ ਸ਼ੁਭ ਦਿਹਾੜੇ ਤੇ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਸ਼ੁਭਕਾਮਨਾਵਾਂ ਦਿੰਦਾ ਵਾਂ ਅਤੇ ਅੱਜ ਇਹ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਕਿ ਅੱਜ ਦੇ ਆਜ਼ਾਦੀ ਦਿਵਸ ਨੂੰ, ਜੋ ਹੁਣੇ ਵੀਰ ਸ੍ਰੇਸ਼ਟ ਨਰੇਸ਼ ਧੀਂਗਾਨ ਜੀ ਕਹਿ ਕੇ ਹਟੇ ਆ ਕਿ ਆਪਾਂ ਆਪਣੇ ਦੇਸ਼ ਨੂੰ ਸਾਫ਼ ਸਫਾਈ ਵੱਲ ਰੱਖਣਾ ਚਾਹੀਦਾ ਵਾ। ਆਪਣੇ ਘਰਾਂ ਦੇ ਅੱਗੇ ਜਿਹੜੀ ਸਾਫ਼ ਸਫਾਈ ਹੈ, ਇਹ ਜ਼ਰੂਰੀ ਨਹੀਂ ਆਪਾਂ ਸਫਾਈ ਸੇਵਕਾਂ ਦੇ ਨਿਰਭਰ ਰਹੀਏ, ਆਪਾਂ ਨੂੰ ਆਪਣੇ ਆਪ ਵੀ ਇਹ ਚੀਜ਼ ਇਹ ਪ੍ਰਣ ਕਰ ਲੈਣਾ ਚਾਹੀਦਾ ਵੀ ਅੱਜ ਜੋ ਦੇਸ਼ ਆ ਸਾਡਾ ਹੋਰ ਤਰੱਕੀ ਤੇ ਜਾ ਰਿਹਾ ਵਾ, ਤਾਂ ਕਿ ਦੇਸ਼ ਜੋ ਅੱਜ ਗਿਣਤੀ ਦੇ ਵਿੱਚ ਬਹੁਤ ਪਿੱਛੇ ਜਾ ਰਿਹਾ ਤੇ ਅੱਗੇ ਆਉਣਾ ਚਾਹੀਦਾ ਵਾ ਦੇਸ਼ ਨੂੰ ਵੀ। ਤੇ ਸਾਰਿਆਂ ਦਾ ਫਰਜ਼ ਬਣਦਾ ਵਾ ਆਪਣੇ ਆਪ ਨੂੰ ਵੀ, ਦੇਸ਼ ਨੂੰ ਵੀ ਔਰ ਪੂਰੇ ਦੇਸ਼ ਦੇ ਵਾਸੀਆਂ ਨੂੰ ਵੀ ਵੀ ਆਪਾਂ ਤਰੱਕੀ ਵੱਲ ਲੈ ਕੇ ਜਾਈਏ। ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਮੈਂ ਸਾਰੇ ਦੇਸ਼।
ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ। ਅੱਜ ਵੀਰ ਸ੍ਰੇਸ਼ਟ ਨਰੇਸ਼ ਧੀਂਗਾਨ ਜੀ ਨੇ ਜਿਹੜਾ ਸਾਡਾ ਤਿਰੰਗਾ ਹੈ ਉਹਨੂੰ ਨਮਨ ਕੀਤਾ ਹੈ, ਫਹਿਰਾਇਆ ਵਾ, ਤੇ ਸਾਰਿਆਂ ਨੂੰ ਸੰਦੇਸ਼ ਇਹੀ ਹੈ ਕਿ ਆਪਣੇ ਦੇਸ਼ ਨੂੰ ਸਾਫ਼ ਸੁਥਰਾ ਰੱਖੀਏ ਅਤੇ ਜਿਸ ਤਰ੍ਹਾਂ ਸਰਹੱਦ ਦੇ ਉੱਪਰ ਸ਼ਹੀਦ ਆਪਣੇ ਦਿਲ ਜਾਨ ਲਗਾ ਕੇ ਦੇਸ਼ ਦੀ ਰੱਖਿਆ ਕਰਦੇ ਆ, ਇਸੇ ਤਰ੍ਹਾਂ ਅਸੀਂ ਸਭ ਮਿਲ ਕੇ ਆਪਣੇ ਦੇਸ਼ ਨੂੰ ਅੱਛੇ ਮੁਕਾਮ ਤੱਕ ਲੈ ਕੇ ਜਾਈਏ, ਤਰੱਕੀ ਵੱਲ ਲੈ ਕੇ ਜਾਈਏ ਤੇ ਦੇਸ਼ ਨੂੰ ਸਾਫ਼ ਸੁਥਰਾ ਰੱਖੀਏ। ਕਿਉਂਕਿ ਅਸੀਂ ਆਮ ਦੇਖਦੇ ਹਾਂ ਬਹੁਤ ਸਾਰੇ ਲੋਕ ਕੋਈ ਵੀ ਚੀਜ਼ ਖਾਂਦੇ ਪੀਂਦੇ ਆ, ਬਾਹਰ ਕਿਤੇ ਵੀ ਸੁੱਟ ਜਾਂਦੇ ਆ, ਜਦ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਘਰ ਹੈ, ਸਾਡਾ ਦੇਸ਼ ਹੈ। ਇਹਦੇ ਲਈ ਸਾਡੇ ਸ਼ਹੀਦਾਂ ਨੇ, ਸਾਡੇ ਨੇਤਾਵਾਂ ਨੇ ਬਹੁਤ ਜ਼ਿਆਦਾ ਸੰਘਰਸ਼ ਕੀਤਾ ਹੈ ਤੇ ਅਸੀਂ ਆਪਣੇ ਦੇਸ਼ ਨੂੰ ਸਾਫ਼ ਸੁਥਰਾ ਰੱਖੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਵਾਲਮੀਕੀ।